ਮੈਂ ਗੁਲਜਾਰ ਖੰਨਾ ਜੀ ਨੂੰ ਇਹ ਕਿਹਾ ਕਿ ਤੁਸੀਂ ਸਟੇਜ ਤੇ ਆ ਕੇ ਬੈਠ ਜਾਓ, ਬਟ ਉਹਨਾਂ ਨੇ ਸਟੇਜ ਤੋਂ ਥੱਲੇ ਮੈਨੂੰ ਜਵਾਬ ਦਿੱਤਾ ਕਿ ਤੁਹਾਨੂੰ ਛੋਟੇ-ਮੋਟੇ ਲੋਕ ਅਸੀਂ ਦਿਖਦੇ ਨਹੀਂ, ਤੁਸੀਂ ਵੱਡੇ ਲੀਡਰ। ਕੋਈ ਟੈਂ ਨਹੀਂ, ਕੋਈ ਹੰਕਾਰ ਨਹੀਂ, ਆਪਾਂ ਤਾਂ ਤੁਹਾਡੇ ਵੀ ਭਰਾ ਵਾਂ, ਉਹਨਾਂ ਦੇ ਵੀ ਭਰਾ। ਬਤੌਰ ਮੇਰੇ ਕਰਕੇ ਲੱਗੀ ਹੈ ਤਾਂ ਮੈਂ ਭਾਈ ਤੁਹਾਡੇ ਸਾਰੇ ਤੋਂ ਮਾਫੀ ਮੰਗ। ਉਹਦੀ ਵਾਈਫ ਬੋਲ ਰਹੀ ਹੈ ਵੀ ਮਾਰ ਹੁਣ। ਉਸ ਤੋਂ ਬਾਅਦ ਲੋਹੇ ਦੀ ਰੌਡ ਚੱਕ ਕੇ, you can see the video. ਅੱਜ ਪਾਰਟੀ ਨੇ ਕੱਲ ਫੈਸਲਾ ਕਰ ਲਿਆ, ਦੋਹਾਂ ਮੀਆਂ ਬੀਬੀ ਦੀਆਂ ਸੇਵਾਵਾਂ ਜਿਹੜੀਆਂ ਉਹ ਮੈਂ ਬਤੌਰ ਜ਼ਿਲ੍ਹੇ ਵਿੱਚ ਉਹਨਾਂ ਨੂੰ ਲਾਇਆ ਹੋਇਆ ਸੀ। ਮਹਿਲਾ ਮੋਰਚੇ ਦੇ ਪ੍ਰਧਾਨ ਜਿਹੜੇ ਬੀਬੀ ਜਸਵੀਰ ਕੌਰ ਨੇ, ਉਹਨਾਂ ਦੀਆਂ ਸੇਵਾਵਾਂ ਅੱਜ ਤੋਂ ਹੀ ਸਮਾਪਤ ਕੀਤੀਆਂ ਜਾਂਦੀਆਂ।
ਨਾਲ ਵਫਾਦਾਰੀ ਨਾਲ ਚੱਲ ਰਹੇ ਹਾਂ, ਚੱਲਦੇ ਆ ਰਹੇ ਹਾਂ, ਅਸੀਂ ਵਫਾਦਾਰੀ ਨਾਲ ਚੱਲ ਰਹੇ ਹਾਂ। ਉਸ ਨੂੰ ਲੁਕੋ ਰਿਹਾ ਔਰ ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾ ਰਿਹਾ। ਅਟਵਾਲ ਜੋ ਵੱਡੇ ਕੱਦ ਦਾ ਲੀਡਰ ਸੀ, ਇਹਨਾਂ ਨੇ ਉਸ ਦਾ ਵੀ ਬਹੁਤ ਜ਼ਿਆਦਾ ਵਿਰੋਧ ਕੀਤਾ। ਇਹਨਾਂ ਦੇ ਇਸ਼ਾਰੇ ਤੇ, ਭੁਪਿੰਦਰ ਸਿੰਘ ਚੀਮਾ ਤੇ ਜਤਿੰਦਰ ਸ਼ਰਮਾ ਦੇ ਇਸ਼ਾਰੇ ਤੇ ਉਹਨਾਂ ਨੇ ਸਾਡੇ ਤੇ ਅਟੈਕ ਆਇਆ, ਨਾ ਹੀ ਲੈਟਰ ਆਇਆ। ਅਗਰ ਪਾਰਟੀ ਹਾਈ ਕਮਾਂਡ ਮੈਨੂੰ ਜੋ ਵੀ ਹੁਕਮ ਦੇਣਗੇ, ਮੈਂ ਸਿਰ ਮੱਥੇ ਚੱਲੂੰਗਾ।
ਸਾਡੇ ਸਤਿਕਾਰਯੋਗ ਸੰਗਠਨ ਮੰਤਰੀ ਜੀ ਨੇ ਔਰ ਸਾਡੇ ਬਹੁਤ ਸੁਲਝੇ ਹੋਏ ਨੱਡਾ ਸਾਹਿਬ ਸਤਿਕਾਰਯੋਗ ਨੇ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਬਖਸ਼ਿਆ, ਇਹ ਜ਼ਿੰਮੇਵਾਰੀ ਬਖਸ਼ੀ ਹੈ ਜੀ। ਉਹਨਾਂ ਦੇ ਹੁਕਮਾਂ ਤੋਂ ਬਿਨਾਂ ਮੈਂ ਕਿਸੇ ਨੂੰ ਕੁਝ ਨਹੀਂ ਜੀ ਦੱਸ ਸਕਦੀ ਹਲੇ। ਸੋਚ ਨਾਲ ਮੈਨੂੰ ਕਹਿ ਰਹੇ ਨੇ ਵੀ ਮੈਂ ਉਹਨੂੰ ਅਹੁਦਿਆਂ ਤੋਂ ਖਾਰਿਜ ਕਰ ਰਿਹਾ ਤੇ ਮੈਨੂੰ ਤਕਰੀਬਨ ਉਹਨੇ ਅਹੁਦਾ ਕੋਈ ਦਿੱਤਾ ਹੀ ਨਹੀਂ ਹੈਗਾ ਜੀ।
ਵਿਸ਼ਾ ਜਿਹੜਾ ਹੈਗਾ ਹੈ, ਪਿਛਲੇ ਕਾਫੀ ਦਿਨਾਂ ਤੋਂ ਇੱਕ ਵਿਵਾਦ ਚੱਲ ਰਿਹਾ। ਕਈ ਪ੍ਰੈਸ ਵਾਲੇ ਵੀਰਾਂ ਨੇ ਉਹਨੂੰ ਕਵਰੇਜ ਵੀ ਕੀਤੀ, ਮੈਨੂੰ ਵੀ ਫੋਨ ਕੀਤੇ, ਪਰ ਪਾਰਟੀ ਦੀਆਂ ਲਿਮਿਟੇਸ਼ਨਸ ਹੁੰਦੀਆਂ ਨੇ, ਪਾਰਟੀ ਦੀਆਂ ਬਾਉਂਡਰੀਜ਼ ਹੁੰਦੀਆਂ ਨੇ, ਜਿਨ੍ਹਾਂ ਨੂੰ ਕਦੇ ਕੋਈ ਵੀ ਜਿਹੜਾ ਸਮਝਦਾਰ ਪੋਲੀਟੀਸ਼ੀਅਨ ਆ ਕਦੇ ਡੀਬਾਰ ਨਹੀਂ ਕਰਦਾ, ਤੋੜਦਾ ਨਹੀਂ, ਉਲੰਘਣਾ ਨਹੀਂ ਕਰਦਾ। ਪਾਰਟੀ ਵੱਲੋਂ ਉਚੇਚੇ ਤੌਰ ਤੇ ਮੈਨੂੰ ਨਿਰਦੇਸ਼ ਸੀ ਕਿ ਤੁਸੀਂ ਜੇ ਕੋਈ ਮਸਲਾ ਹੋਇਆ, ਉਹਨੂੰ ਵਿਦਇਨ ਪਾਰਟੀ ਹੀ ਸੌਰਟ ਆਊਟ ਕਰਨਾ। So we were trying on it, but we were totally failure. ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਕਿ ਇਹ ਗੱਲ ਨਿਬੜ ਜਾਣੀ ਚਾਹੀਦੀ ਹੈ। ਗੱਲ ਕੀ ਹੈ, 14/4/2024 ਨੂੰ ਪਾਇਲ ਮਹਿਬੂਬ ਚੀਮਾ ਫਾਰਮ ਦੇ ਵਿੱਚ ਬੂਥ ਸੰਮੇਲਨ ਸੀ ਭਾਰਤੀ ਜਨਤਾ ਪਾਰਟੀ ਦਾ ਵਿਧਾਨ ਸਭਾ ਹਲਕਾ ਪਾਇਲ ਦਾ। ਉਸ ਬੂਥ ਸੰਮੇਲਨ ਦੇ ਵਿੱਚ ਸਭ ਦਾ ਧੰਨਵਾਦ ਵੀ ਕਰਨਾ ਬਣਦਾ, ਸਾਰੀ ਟੀਮ ਦਾ, ਸਾਰੇ ਵਰਕਰ ਸਾਹਿਬਾਨ ਦਾ। ਬੂਥ ਸੰਮੇਲਨ ਸੀਗਾ, ਬਟ ਉਹ ਬੂਥ ਸੰਮੇਲਨ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵੱਡਾ ਰੈਲੀ ਦਾ ਰੂਪ ਧਾਰਨ ਕਰ ਗਿਆ, ਇਕੱਠ ਬਹੁਤ ਵੱਡਾ ਹੋ ਗਿਆ। ਉਸ ਇਕੱਠ ਦੇ ਵਿੱਚ ਪ੍ਰੋਟੋਕੋਲ ਸੀਗਾ, ਸਰਦਾਰ ਹਰਜੀਤ ਸਿੰਘ ਜੀ ਗਰੇਵਾਲ ਜੋ ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਨੇ, ਉਹਨਾਂ ਦੇ ਨਾਲ ਵਾਈਸ ਪ੍ਰੈਜ਼ੀਡੈਂਟ ਮੰਡਲ ਦੇ ਵਿੱਚ ਸੀ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ। ਉਹਨਾਂ ਵੱਲੋਂ ਨਿਰਦੇਸ਼ ਸੀ ਕਿ ਸਿਰਫ ਚਾਰ ਬੰਦੇ ਬੋਲਣਗੇ।
ਸਟੇਜ ਸੈਕਟਰੀ ਦੀ ਭੂਮਿਕਾ ਖੰਨਾ ਜ਼ਿਲ੍ਹੇ ਦੇ ਮਹਾਮੰਤਰੀ ਪ੍ਰਿੰਸੀਪਲ ਜਤਿੰਦਰ ਸ਼ਰਮਾ ਜੀ ਨਿਭਾ ਰਹੇ ਸੀ। ਜਤਿੰਦਰ ਸ਼ਰਮਾ ਜੀ ਨੂੰ ਗਰੇਵਾਲ ਸਾਹਿਬ ਵੱਲੋਂ ਨਿਰਦੇਸ਼ ਸੀ ਕਿ ਸਿਰਫ 4 ਬੰਦੇ ਬੋਲਣਗੇ। ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਬਤੌਰ ਜ਼ਿਲ੍ਹਾ ਪ੍ਰਧਾਨ ਸਭ ਦਾ ਸਵਾਗਤ ਕਰਨਗੇ ਤੇ ਸਭ ਨੂੰ ਜੀਓ ਆਇਆਂ ਆਖਣਗੇ। ਉਸ ਤੋਂ ਬਾਅਦ ਪ੍ਰਦੀਪ ਗਰਗ ਜੀ ਬੋਲਣਗੇ। ਉਸ ਤੋਂ ਬਾਅਦ ਸਰਦਾਰ ਇੰਦਰ ਇਕਬਾਲ ਸਿੰਘ ਜੀ ਅਟਵਾਲ, ਵਾਈਸ ਪ੍ਰੈਜ਼ੀਡੈਂਟ ਜਿਹੜੇ ਨੇ ਮੀਤ ਪ੍ਰਧਾਨ ਭਾਰਤੀ ਜਨਤਾ ਪਾਰਟੀ, ਉਹ ਬੋਲਣਗੇ। ਤੇ ਅਖੀਰ ਦੇ ਵਿੱਚ ਜੋ ਮੁੱਖ ਮਹਿਮਾਨ ਨੇ, ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਨੇ, ਸਰਦਾਰ ਹਰਜੀਤ ਸਿੰਘ ਜੀ ਗਰੇਵਾਲ ਸਾਹਿਬ ਬੋਲਣਗੇ, ਹੋਰ ਕਿਸੇ ਨੇ ਨਹੀਂ ਬੋਲਣਾ। ਮੇਨ ਲੀਡਰਸ਼ਿਪ ਸੀ, ਉਹਨਾਂ ਸਾਰਿਆਂ ਨੂੰ ਸਟੇਜ ਤੇ ਬਿਠਾਇਆ, ਜਿਹਦੇ ਵਿੱਚ ਮਹਿਲਾ ਮੋਰਚੇ ਦੇ ਜੋ ਪਹਿਲੀ ਲਾਈਨ ਦੇ ਵਿੱਚ ਸਾਡੇ ਨਾਲ ਬੈਠੇ ਮਹਿਲਾ ਮੋਰਚੇ ਦੇ ਪ੍ਰਧਾਨ ਜਸਵੀਰ ਕੌਰ, ਭਜਨ ਸਿੰਘ ਚਾਪੜਾ, ਮਹਿਲਾ ਮੋਰਚੇ ਦੇ ਕਾਰਕੁਨ ਨੇ ਨੀਤੂ ਸਿੰਘ, ਭੁਪਿੰਦਰ ਚੀਮਾ, ਹਰਜੀਤ ਗਰੇਵਾਲ, ਇੰਦਰ ਇਕਬਾਲ ਸਿੰਘ ਅਟਵਾਲ, ਪਰਮਜੀਤ ਸਿੰਘ ਕੈਂਥ ਤੇ ਪ੍ਰਦੀਪ ਗਰਗ। ਸਟੇਜ ਸਕੱਤਰ ਸੀਗੇ ਜਤਿੰਦਰ ਸ਼ਰਮਾ ਜੀ, ਚਲਾ ਰਿਹਾ ਬਾਖੂਬੀ ਚੱਲ ਰਿਹਾ, ਸਾਰੇ ਬਹੁਤ ਪੀਸਫੁਲੀ ਕੰਮ ਚੱਲ ਰਿਹਾ। ਬੈਕ ਸਾਈਡ ਤੇ ਸਾਰੇ ਮੋਰਚਿਆਂ ਦੇ ਪ੍ਰਧਾਨ ਬੈਠੇ ਸੀ, ਪਰ ਇੱਕੋ ਇੱਕ ਮੋਰਚੇ ਦਾ ਪ੍ਰਧਾਨ ਸੀ ਜਿਹਨੂੰ ਸਭ ਤੋਂ ਪਹਿਲਾਂ ਮੂਹਰੇ ਸਟੇਜ ਤੇ ਬਿਠਾਇਆ ਗਿਆ ਸੀ, ਉਹ ਸੀ ਮਹਿਲਾ ਮੋਰਚੇ ਦੇ ਪ੍ਰਧਾਨ ਜਸਵੀਰ ਕੌਰ। ਉਹਨਾਂ ਦੇ ਹਸਬੈਂਡ ਗੁਲਜ਼ਾਰ ਖੰਨਾ ਜੀ ਪਹਿਲਾਂ ਐਸਸੀ ਮੋਰਚੇ ਦੇ ਵਿੱਚ ਕੰਮ ਕਰਦੇ ਸੀਗੇ ਬਤੌਰ ਸੈਕਟਰੀ ਤੇ ਪ੍ਰਭਾਰੀ ਸੀਗੇ ਉਹ ਮੋਹਾਲੀ ਦੇ ਐਸਸੀ ਮੋਰਚੇ ਦੇ। ਮੈਂ ਸਾਰੀ ਟੀਮ ਨਾਲ ਸਲਾਹ ਕਰਕੇ ਉਹਨਾਂ ਨੂੰ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਬਤੌਰ ਮੀਤ ਪ੍ਰਧਾਨ ਉਹਨਾਂ ਨੂੰ ਜ਼ਿਲ੍ਹੇ ਵਿੱਚ ਪਾਇਆ। ਕੰਮ ਚੱਲ ਪਿਆ, ਸਾਰਾ ਕੁਝ ਹੋ ਗਿਆ, ਅਨਾਉਂਸ ਹੋ ਗਈ ਜਥੇਬੰਦੀ। ਬਟ ਉਸ ਦਿਨ ਉਹਨਾਂ ਦੇ ਵਾਈਫ ਸਟੇਜ ਤੇ ਬੈਠੇ ਆ, ਉਹ ਸਾਹਮਣੇ ਥੱਲੇ ਬੈਠੇ ਆ। ਪਰ ਫਿਰ ਵੀ ਮੈਂ ਉੱਥੇ ਹੋਰ ਵਾਈਸ ਪ੍ਰੈਜ਼ੀਡੈਂਟ ਵੀ, ਸਾਡੇ 8 ਵਾਈਸ ਪ੍ਰੈਜ਼ੀਡੈਂਟ, ਉਹ ਸਾਰੇ ਥੱਲੇ ਬੈਠੇ ਸੀ, 8 ਸੈਕਟਰੀ ਸਾਡੇ ਥੱਲੇ ਬੈਠੇ ਸੀ, ਹੋਰ ਸਾਰੀ ਮੰਡਲਾਂ ਦੇ ਪ੍ਰਧਾਨ, ਇੱਕ ਪਾਇਲ ਮੰਡਲ ਦੇ ਪ੍ਰਧਾਨ ਭਜਨ ਸਿੰਘ ਚਾਪੜਾ ਸਟੇਜ ਤੇ ਬੈਠੇ ਸੀ, ਕਿਉਂਕਿ ਉਹਨਾਂ ਦੇ ਮੰਡਲ ਦੇ ਵਿੱਚ ਕਾਰਿਆਕ੍ਰਮ ਸੀ। ਮੈਂ ਪ੍ਰੋਟੋਕੋਲ ਦੀ ਉਲੰਘਣਾ ਕਰਦੇ ਹੋਏ, ਬਿਨਾਂ ਸੀਨੀਅਰ ਲੀਡਰਸ਼ਿਪ ਨੂੰ ਪੁੱਛੇ ਹੋਏ, ਮੈਂ ਗੁਲਜ਼ਾਰ ਖੰਨਾ ਜੀ ਨੂੰ ਇਹ ਕਿਹਾ ਕਿ ਤੁਸੀਂ ਸਟੇਜ ਤੇ ਆ ਕੇ ਬੈਠ ਜਾਓ। ਬਟ ਉਹਨਾਂ ਨੇ ਸਟੇਜ ਤੋਂ ਥੱਲੇ ਮੈਨੂੰ ਜਵਾਬ ਦਿੱਤਾ ਕਿ ਤੁਹਾਨੂੰ ਛੋਟੇ-ਮੋਟੇ ਲੋਕ ਅਸੀਂ ਦਿਖਦੇ ਨਹੀਂ, ਤੁਸੀਂ ਵੱਡੇ ਲੀਡਰ ਹੋ। ਚਲੋ, ਮੈਂ ਇਗਨੋਰ ਕਰਤੀ ਗੱਲ, ਮੈਂ ਕਿਹਾ ਕੋਈ ਗੱਲ ਨਹੀਂ, ਸਾਡਾ ਪ੍ਰੋਗਰਾਮ ਹੈ, ਆਪਾਂ ਕੁਝ ਨਹੀਂ ਕਹਿਣਾ। ਪ੍ਰੋਗਰਾਮ ਸਮਾਪਤ ਹੋ ਗਿਆ, ਐਂਡ ਹੋ ਗਿਆ। ਗੁਲਜ਼ਾਰ ਖੰਨਾ ਜੀ ਸਟੇਜ ਤੇ ਆਏ, ਜਿਹਦੇ ਵਿੱਚ ਮੈਂ ਹੁਣ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦਾ, ਕਿਉਂਕਿ ਅੱਗੇ ਤਾਂ ਮੈਂ ਉਹ ਚੀਜ਼ ਰਿਕਾਰਡਡ ਨਹੀਂ ਸੀ ਹੈ, ਅੱਗੇ ਰਿਕਾਰਡਡ ਹੈ ਸਾਰਾ ਕੁਝ। ਗੁਲਜ਼ਾਰ ਖੰਨਾ ਜੀ ਸਟੇਜ ਤੇ ਆਏ, ਸਟੇਜ ਤੇ ਆ ਕੇ ਉਹ ਆਹ ਬਿਹੇਵੀਅਰ ਕਰ ਰਹੇ ਹੈ। ਤੁਸੀਂ ਆਹ ਸਾਰੇ ਜਣੇ ਦੇਖੋ ਇਹ ਵੀਡੀਓ। ਤੁਸੀਂ ਸੁਣ ਸਕਦੇ ਹੋ, ਇਕੱਲੇ ਗੁਲਜ਼ਾਰ ਖੰਨਾ ਜੀ ਬੋਲ ਰਹੇ ਆ। ਗਾਲਾਂ ਕੱਢ ਰਹੇ ਨੇ ਬਹੁਤ।
ਤੇ ਉਹ ਆਪਣੇ ਆਪ ਮੈਨੂੰ ਵੀ ਘੂਰ ਰਿਹਾ। ਦੇਖੋ ਤੁਸੀਂ, ਮੈਨੂੰ ਗਲਤ ਬੋਲ ਰਿਹਾ ਬਹੁਤ। ਆਹ ਦੇਖੋ, ਆਹ ਦੇਖੋ, ਮੈਂ ਇੱਕ ਸ਼ਬਦ ਬੋਲਿਆ ਹੋਵਾਂ, ਮੈਨਰੋ ਸਾਹਿਬ, ਰਾਏ ਸਾਹਿਬ ਜਾਂ ਬਾਈ ਜੀ, ਤੁਸੀਂ ਪੀਟੀਸੀ ਚੈਨਲ ਡੇਲੀ ਵਾਲੇ ਬੈਠੇ ਸਾਰੇ, ਇੱਕ ਸ਼ਬਦ ਵੀ ਮੈਂ ਬੋਲਿਆ ਹੋਵਾਂ ਜਾਂ ਹੋਰ ਕੋਈ ਬੰਦਾ ਬੋਲਿਆ ਹੋਵੇ। ਸਰਦਾਰ ਮਨਪ੍ਰੀਤ ਸਿੰਘ ਜੋ ਕਿਸਾਨ ਮੋਰਚੇ ਦੇ ਪ੍ਰਧਾਨ ਹੈ, ਉਹਨਾਂ ਦਾ ਹੱਥ ਤੇ ਟੱਕ ਵੱਜਿਆ, ਟਾਂਕੇ ਲੱਗੇ। ਮੇਰੇ ਦਫ਼ਤਰ ਸੈਕਟਰੀ, ਮੇਰੇ ਪੀਏ ਸਰਦਾਰ ਕੁਲਜੀਤ ਸਿੰਘ ਦੀਵਾ ਦੇ ਸੱਟਾਂ ਮਾਰੀਆਂ ਹੱਥ ਤੇ। ਬਟ ਪਾਰਟੀ ਵੱਲੋਂ ਹੁਕਮ ਸੀ ਕਿ ਤੁਸੀਂ ਵਿਦਇਨ ਪਾਰਟੀ ਜੇ ਕੋਈ ਮਸਲਾ ਹੋਏ ਵਿੱਚ ਨਿਬੇੜ। ਅਸੀਂ ਟਰਾਈ ਕਰਦੇ ਰਹੇ। ਫਿਰ ਤੁਹਾਡੇ ਅਗਲੇ ਸੁਣਨ ਵਾਲੀ ਗੱਲ ਹੈ, ਜਿਹੜੀ ਬੜੀ ਸ਼ੌਕਿੰਗ ਗੱਲ ਹੈ, ਇੰਡੀਆ ਦਾ ਲੀਡਰ, ਇੰਡੀਆ ਦਾ ਸਪੋਕਸਪਰਸਨ, ਉਹਨਾਂ ਬਾਰੇ ਸ਼ਬਦਾਵਲੀ ਸੁਣੋ।
ਜੀ ਕਰ ਸਕਦੀ ਹੈ। ਹਰਜੀਤ ਗਰੇਵਾਲ ਸਾਹਿਬ, ਉਮਰ ਜ਼ਿਆਦਾ ਹੋ ਗਈ, ਹੋ ਸਕਦਾ ਮੈਂਟਲੀ ਅਪਸੈਟ ਹੋ ਗਏ ਹੋਣ, ਜਾਂ ਹੋ ਸਕਦਾ ਉਹਨਾਂ ਦੇ ਨਜ਼ਰਾਂ ਦੇ ਧੋਖਾ ਖਾ ਲਿਆ ਹੋਵੇ, ਜਾਂ ਹੋ ਸਕਦਾ ਉਹ ਬੈਠ ਕੇ ਆਪਣੇ ਆਪ ਬਹੁਤ ਜ਼ਿਆਦਾ ਸਪੋਕਸਮੈਨ ਕਹਿੰਦੇ ਨੇ, ਬਹੁਤ ਜ਼ਿਆਦਾ ਬੁਲਾਰਾ ਕਹਿੰਦੇ ਨੇ, ਪਰ ਇੰਨਾ ਹੈ ਨਹੀਂ ਜਿੰਨਾ ਉਹ ਆਪਣੇ ਆਪ ਨੂੰ ਕਹਿੰਦੇ ਨੇ।
ਗਲਤ ਸ਼ਬਦ ਕਹਿੰਦੇ ਉਹਨਾਂ ਨੇ ਕੁਝ ਖਾ ਲਿਆ ਹੋਵੇ, ਮੈਂਟਲੀ ਅਪਸੈਟ, ਇੱਦਾਂ ਦੇ ਲਫ਼ਜ਼ ਬੋਲੇ।
ਜੇ ਉਹ ਇੰਨਾ ਹੀ ਪਾਰਟੀ ਦੇ ਵਧੀਆ ਹੁੰਦਾ ਤਾਂ ਪਾਰਟੀ ਉਹਨਾਂ ਨੂੰ ਵਧੀਆ ਰੁਤਬਾ ਨਾ ਦਿੰਦੀ। ਜਿਸ ਰੁਤਬੇ ਦੇ ਨਾਲ ਉਹ ਬੈਠੇ ਨੇ, ਜਿਸ ਰੁਤਬੇ ਦੇ ਨਾਲ ਬੈਠ ਕੇ ਉਹਨਾਂ ਨੇ ਕੰਮ ਕੀਤਾ, ਸਾਨੂੰ ਮਰਦਿਆਂ ਨੂੰ ਦੇਖਿਆ, ਮੀਆਂ ਬੀਵੀ ਨੂੰ ਮਰਦਿਆਂ ਨੂੰ ਦੇਖਿਆ, ਕਿ ਉਹ ਮੌਕੇ ਤੇ ਮੌਜੂਦ ਸੀ, ਕਿ ਉਹ ਹਟਾ ਨਹੀਂ ਸਕਦੇ, ਕਿ ਉਹ ਰੋਕ ਨਹੀਂ ਸਕਦੇ।
ਹੁਣ ਬੇਨਤੀ ਇਹ ਹੈ, ਅਸੀਂ ਫਿਰ ਵੀ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਸੀ। ਪਾਰਟੀ ਦੇ vice president, former general secretary Sardar Vikramjit Singh ji Cheema ਸਾਹਿਬ ਤੇ ਸਤਿਕਾਰਯੋਗ ਸਰਦਾਰ ਇੰਦਰ ਇਕਬਾਲ ਸਿੰਘ ਜੀ ਅਟਵਾਲ ਸਾਹਿਬ, ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ, ਉਹ ਦੋਵੇਂ ਜਣੇ ਗੁਲਜਾਰ ਖੰਨਾ ਜੀ ਕੋਲ ਤੇ ਭੈਣ ਜੀ ਜਸਬੀਰ ਕੌਰ ਕੋਲ ਗਏ ਉਹਨਾਂ ਦੇ ਘਰ। ਉਹਨਾਂ ਨੂੰ ਕਿਹਾ ਕਿ ਜੇ ਫਿਰ ਵੀ ਕੋਈ ਗਲਤ ਹੈ, ਉਸ ਦਿਨ ਵੀ ਇੱਕ ਸ਼ਬਦ ਕੀਤਾ ਸੀ, ਅੱਜ ਵੀ ਮੈਂ ਉਸੇ ਸ਼ਬਦ ਤੇ ਕਾਇਮ ਹਾਂ। ਗੁਰਬਾਣੀ ਸੇ ਲਿਖਿਆ, ਨਿਵੇਂ ਸੋ ਗੌਰਾ ਹੋਏ। ਮੇਰੇ 'ਚ ਕੋਈ ਟੈਂ ਨਹੀਂ, ਕੋਈ ਹੰਕਾਰ ਨਹੀਂ। ਆਪਾਂ ਤਾਂ ਤੁਹਾਡੇ ਵੀ ਭਰਾ ਵਾਂ, ਉਹਨਾਂ ਦੇ ਵੀ ਭਰਾ ਵਾਂ। ਸਾਡਾ ਕਿਸੇ ਨਾਲ ਕੋਈ ਨਿੱਜੀ ਨਹੀਂ ਹੈ। ਬਟ ਪਾਰਟੀ ਦਾ ਇੱਕ ਡੈਕੋਰਮ ਹੁੰਦਾ, ਇੱਕ ਡਿਸਿਪਲਿਨ ਹੁੰਦਾ, ਜਿਹੜਾ ਕਿ ਹਮੇਸ਼ਾ ਫੋਲੋ ਹੋਣਾ ਚਾਹੀਦਾ। ਮੈਂ ਉਹਨਾਂ ਦੇ ਘਰ ਗਿਆ, ਮੈਂ ਉੱਥੇ ਜਾ ਕੇ ਵਿਕਰਮ ਚੀਮਾ ਜੀ ਸੀ ਨਾਲ, ਸਾਰੀ ਟੀਮ ਸੀ ਨਾਲ, ਜਤਿੰਦਰ ਸ਼ਰਮਾ ਜੀ ਸੀ ਨਾਲ, ਸਾਰੇ ਜਣੇ ਨਾਲ ਸੀ। ਅਸੀਂ ਉੱਥੇ ਜਾ ਕੇ ਕਿਹਾ ਕਿ ਫਿਰ ਵੀ ਜੇ ਤੁਹਾਡੇ ਦਿਲ ਨੂੰ ਕੋਈ ਠੇਸ ਪਹੁੰਚੀ ਹੈ ਤਾਂ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਤੁਹਾਨੂੰ ਇਹ ਗੱਲ ਦੀ ਆਸ਼ਵਾਸਨ ਦਿਵਾਉਣਾ ਕਿ ਇਹ ਘਟਨਾ ਮਾੜੀ ਹੋਈ ਹੈ। ਜੇ ਤੁਹਾਡੇ ਦਿਲ ਨੂੰ, ਕੁਲਜੀਤ ਦੇ ਦਿਲ ਨੂੰ, ਮਨਪ੍ਰੀਤ ਦੇ ਦਿਲ ਨੂੰ, ਕਿਸੇ ਦੇ ਦਿਲ ਨੂੰ ਕੋਈ ਠੇਸ ਬਤੌਰ ਮੇਰੇ ਕਰਕੇ ਲੱਗੀ ਹੈ ਤਾਂ ਮੈਂ ਭਾਈ ਤੁਹਾਡੇ ਸਾਰੇ ਤੋਂ ਮਾਫੀ ਮੰਗ ਲੈਂਦਾ। ਮੇਰਾ ਹੱਕ ਬਣਦਾ, ਮੈਂ ਜ਼ਿਲ੍ਹਾ ਪ੍ਰਧਾਨ ਆ। ਜੇ ਕੋਈ ਮੇਰੇ ਜ਼ਿਲ੍ਹੇ ਦੇ ਵਿੱਚ ਕੋਈ ਬਾਹਰ ਸਾਡੀ ਪਾਰਟੀ 'ਚ ਗੱਲ, ਉਹਦੀ ਰਿਸਪੌਂਸਿਬਿਲਿਟੀ ਮੇਰੀ। ਅਸੀਂ ਗੱਲ ਕਹਿਤੀ, ਉਹਨਾਂ ਨੇ ਕਹਿਤਾ ਠੀਕ ਹੈ ਜੀ, ਗੱਲ ਨਿਬੜ ਗਈ।
ਨੈਕਸਟ ਡੇ ਜਾ ਕੇ ਉਹ ਫਿਰ ਹਸਪੀਟਲ ਦਾਖਲ ਹੋ ਗਏ। ਪੁਲਿਸ ਨੂੰ ਕੰਪਲੇਂਟ ਕਰ ਦਿੱਤੀ, ਮੇਰਾ ਵੀ ਨਾਮ ਲਿਖਾ ਦਿੱਤਾ। ਪੁਲਿਸ ਨੇ ਵੈਰੀਫਾਈ ਕੀਤਾ ਸਾਰਾ। ਸਾਰੇ ਵੈਰੀਫਾਈ ਤੋਂ ਬਾਅਦ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਪ੍ਰੈਸ਼ਰ ਰਾਈਜ਼ ਹੋਣ ਦੇ ਬਾਵਜੂਦ, ਬਹੁਤ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਨਿਆਂ ਕੀਤਾ, ਪਰ ਥੋੜ੍ਹੀ ਜਿਹੀ ਚੂਕ ਵੀ ਕੀਤੀ ਹੈ। ਜੇ ਪਰਚਾ ਬਣਦਾ ਸੀ ਤਾਂ ਗੁਲਜਾਰ ਖੰਨਾ ਤੇ ਬਣਦਾ ਸੀ, ਉਹਦੀ ਵਾਈਫ ਤੇ ਬਣਦਾ ਸੀ, ਜਿਸ ਨੇ ਉਹਨੂੰ ਪ੍ਰਵੋਕ ਕੀਤਾ ਵੀ ਹੁਣ ਮਾਰ। ਤੁਸੀਂ ਸੁਣ ਸਕਦੇ ਹੋ, ਉਹਦੀ ਵਾਈਫ ਬੋਲ ਰਹੀ ਹੈ ਵੀ ਮਾਰ ਹੁਣ। ਉਸ ਤੋਂ ਬਾਅਦ ਲੋਹੇ ਦੀ ਰੌਡ ਚੱਕ ਕੇ, you can see the video is there, ਕਿ ਉਹ ਕਿਸ ਤਰੀਕੇ ਨਾਲ ਰੌਡ ਮਾਰ ਰਿਹਾ। ਕਿਸੇ ਇੱਕ ਬੰਦੇ ਨੇ ਵੀ ਉਹਨਾਂ ਨੂੰ ਟੱਚ ਕੀਤਾ ਹੋਵੇ ਤਾਂ ਤੁਸੀਂ ਸਾਨੂੰ ਜੋ ਮਰਜ਼ੀ ਕਹਿ ਸਕਦੇ ਹੋ। ਆਪਣੇ ਭਾਰ ਨਾਲ ਸਟੇਜ ਤੋਂ ਥੱਲੇ ਗਿਰੇ ਆ। ਸਟੇਜ ਤੋਂ ਗਿਰ ਕੇ ਉਹਨਾਂ ਦੀ ਦਸਤਾਰ ਉਤਰੀ ਹੈ, ਜੋ ਕਿ ਬਹੁਤ ਮੰਦਭਾਗੀ ਘਟਨਾ। ਔਰ ਸਭ ਤੋਂ ਵੱਡੀ ਗੱਲ, ਉਸ ਮੰਡਲ ਦੇ ਪ੍ਰੈਜ਼ੀਡੈਂਟ ਨੇ ਭਜਨ ਸਿੰਘ ਚਾਪੜਾ, ਕਿਹੜੀ ਕਾਸਟ ਨੂੰ ਬਿਲੋਂਗ ਕਰਦੇ? ਐਸਸੀ ਕਾਸਟ ਨੂੰ, ਰਵਿਦਾਸੀਆ ਕਾਸਟ ਨੂੰ। ਉਸ ਦਫ਼ਤਰ ਦੇ ਦਫ਼ਤਰ ਸਕੱਤਰ ਕੌਣ ਨੇ? ਕੁਲਜੀਤ ਸਿੰਘ ਦੀਵਾ। ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਆ? ਰਵਿਦਾਸੀਆ ਕਾਸਟ ਨੂੰ। ਇੱਕ ਵੀ ਸ਼ਬਦ ਤੁਸੀਂ ਸੁਣਿਆ ਹੋਵੇ ਕਿਸੇ ਨੇ ਕੋਈ ਮਾੜੀ ਸ਼ਬਦਾਵਲੀ ਵਰਤੀ ਹੋਵੇ ਜਾਂ ਮਾੜਾ ਸ਼ਬਦ ਕਿਹਾ ਹੋਵੇ? ਸਾਨੂੰ ਤਾਂ ਹੁਣ ਪਤਾ ਲੱਗਿਆ ਸਤਿਕਾਰਯੋਗ ਸਰਦਾਰ ਗੁਲਜਾਰ ਖੰਨਾ ਜੀ ਬਾਜੀਗਰ ਬਰਾਦਰੀ ਨੂੰ ਬਿਲੋਂਗ ਕਰਦੇ ਆ, ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਸਾਨੂੰ ਇਹ ਵੀ ਮੈਨੂੰ ਨਹੀਂ ਸੀ ਪਤਾ, ਮੈਂ ਬਤੌਰ ਪ੍ਰੋਫੈਸਰ ਵੀ ਇਸ ਗੱਲ ਦੀ ਗੱਲ ਕਰਦਾ ਕਿ ਬਾਜੀਗਰ ਬਰਾਦਰੀ ਐਸਸੀ ਵਿੱਚ ਆਉਂਦੀ ਹੈ। ਸਾਨੂੰ ਬਾਅਦ ਚ ਪਤਾ ਲੱਗਿਆ, ਸਾਨੂੰ ਕਿਸੇ ਨੇ ਸ਼ਬਦ ਹੀ ਨਹੀਂ ਵਰਤਿਆ। ਨਾ ਮੇਰੀ ਫਿਤਰਤ ਹੈ। ਮੇਰੇ ਨਾਲ ਭਜਨ ਸਿੰਘ ਚਾਪੜਾ ਪਿਛਲੇ 25 ਸਾਲ ਤੋਂ ਕੰਮ ਕਰ ਰਿਹਾ, ਕੁਲਜੀਤ ਸਿੰਘ ਦੀਵਾ ਬਚਪਨ ਤੋਂ ਮੇਰੇ ਨਾਲ ਰਹਿ ਰਿਹਾ। ਜੇ ਮੈਂ ਕਿਤੇ ਠਹਿਰਦਾ, ਮੇਰੇ ਨਾਲ ਠਹਿਰਦੇ ਆ। ਜਿਹੜਾ ਕੁਝ ਮੇਰੇ ਘਰ 'ਚ ਬਣਦਾ, ਅਸੀਂ ਬਰਾਬਰ ਖਾਂਦੇ ਹਾਂ, ਇੱਕ ਥਾਂ ਤੇ ਬੈਠ ਕੇ ਖਾਂਦੇ ਹਾਂ। ਤੇ ਨਾ ਮੇਰੇ ਮਨ 'ਚ ਇਸ ਤਰ੍ਹਾਂ ਦੀ ਕੋਈ ਗੱਲ ਹੈ, ਨਾ ਕਿਸੇ ਹੋਰ ਦੇ ਮਨ ਵਿੱਚ, ਨਾ ਕਿਸੇ ਨੇ ਉਹਨਾਂ ਨੂੰ ਸ਼ਬਦਾਵਲੀ ਗਲਤ ਯੂਜ਼ ਕੀਤੀ ਹੈ, ਨਾ ਕਿਸੇ ਨੇ ਉਹਨਾਂ ਨੂੰ ਮਾਰਿਆ। ਰੌਡ ਉਹ ਮਾਰ ਰਿਹਾ। ਉਸ ਤੋਂ ਬਾਅਦ ਉਹ ਫਿਰ ਪਾਰਟੀ ਦੇ ਵਿਰੁੱਧ ਗਲਤ ਸ਼ਬਦਾਵਲੀ ਯੂਜ਼ ਕਰਦੇ ਆ। ਹੁਣ ਜਿਹੜੀ ਮੁੱਕਦੀ ਗੱਲ ਤੁਹਾਨੂੰ ਦੱਸਣੀ ਹੈ, ਅੱਜ ਪਾਰਟੀ ਨੇ ਕੱਲ੍ਹ ਫੈਸਲਾ ਕਰ ਲਿਆ, ਦੋਹਾਂ ਮੀਆਂ ਬੀਬੀ ਦੀਆਂ ਸੇਵਾਵਾਂ ਜਿਹੜੀਆਂ, ਉਹ ਮੈਂ ਬਤੌਰ ਜ਼ਿਲ੍ਹੇ ਵਿੱਚ ਉਹਨਾਂ ਨੂੰ ਲਾਇਆ ਹੋਇਆ ਸੀ। ਮਹਿਲਾ ਮੋਰਚੇ ਦੇ ਪ੍ਰਧਾਨ ਜਿਹੜੇ ਬੀਬੀ ਜਸਵੀਰ ਕੌਰ ਨੇ, ਉਹਨਾਂ ਦੀਆਂ ਸੇਵਾਵਾਂ ਅੱਜ ਤੋਂ ਹੀ ਸਮਾਪਤ ਕੀਤੀਆਂ ਜਾਂਦੀਆਂ ਤੇ ਬਤੌਰ ਮੀਤ ਪ੍ਰਧਾਨ ਜਿਹੜੇ ਉਹਨਾਂ ਦੇ ਹਸਬੈਂਡ ਗੁਲਜਾਰ ਖੰਨਾ ਦੀਆਂ ਸੇਵਾਵਾਂ ਨੇ, ਉਹ ਵੀ ਅੱਜ ਹੀ ਖਤਮ ਕੀਤੀਆਂ ਜਾਂਦੀਆਂ। ਪਾਰਟੀ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਹੈ, ਇੱਕ ਦੋ ਦਿਨਾਂ ਦੇ ਵਿੱਚ ਉਹ ਬਿਆਨ ਦੇਣਗੇ। ਪਰ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਇਸ ਗੱਲ ਦੀ ਅਸਮਰੱਥਾ ਜ਼ਾਹਰ ਕਰਦਾ ਕਿ ਮੈਂ ਜਿਹੜੇ ਬੰਦੇ ਪਾਰਟੀ ਦਾ ਪ੍ਰੋਟੋਕੋਲ ਤੋੜ ਰਹੇ ਆ, ਪਾਰਟੀ ਦਾ ਡਿਸਿਪਲਿਨ ਤੋੜ ਰਹੇ ਆ, ਉਹਨਾਂ ਨੂੰ ਪਾਰਟੀ ਦੇ ਨਾਲ ਆਪਣੇ ਜ਼ਿਲ੍ਹੇ ਵਿੱਚ ਕੰਮ ਕਰਾਉਣ ਤੇ ਮੈਂ ਸਮਰੱਥਾ ਨਹੀਂ ਰੱਖਦਾ। ਕੱਲ੍ਹ ਨੂੰ ਕੋਈ ਵੱਡਾ ਹੈਪਨ ਹੋ ਗਿਆ, ਕੋਈ ਵੱਡੀ ਗੱਲ ਹੋ ਗਈ, ਕਿਉਂਕਿ ਇਨਡਿਸਿਪਲਿਨ ਕ੍ਰੀਏਟ ਕਰਨਾ ਉਸ ਬੰਦੇ ਦਾ ਤੇ ਉਹਦੀ ਵਾਈਫ ਦਾ ਕੰਮ ਹੈ।
ਸੋ ਅਸੀਂ ਅੱਜ ਹੀ ਸੇਵਾਵਾਂ ਖਤਮ ਕਰਕੇ ਤੇ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੀ ਸਲਾਹ ਕਰਕੇ, ਜਦੋਂ ਤੱਕ ਸਾਡੀ ਨਵੀਂ ਅਪੁਆਇੰਟਮੈਂਟ ਨਹੀਂ ਹੋ ਜਾਂਦੀ ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਦੀ, ਉਦੋਂ ਤੱਕ ਇਹ ਸਾਰੀਆਂ ਸੇਵਾਵਾਂ ਨੂਪੁਰ ਜੇਟਲੀ ਜੀ ਨਿਭਾਉਣਗੇ। ਇਸ ਤੋਂ ਬਾਅਦ ਨੂਪੁਰ ਜੇਟਲੀ ਜੀ ਨੂੰ ਅੱਜ ਤੋਂ ਬਾਅਦ ਜ਼ਿਲ੍ਹੇ ਦੀਆਂ ਸਾਰੀਆਂ ਮਹਿਲਾ ਮੋਰਚੇ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਤੇ ਉਹਨਾਂ ਦੀ ਥਾਂ ਤੇ ਐਸਸੀ ਵਿੰਗ ਦੇ ਸਾਡੇ ਬਹੁਤ ਸੀਨੀਅਰ ਆਗੂ ਨੇ, ਪ੍ਰਭਾਰੀ ਨੇ ਈਸੜੂ ਦੇ ਸਰਦਾਰ ਗੁਰਦੀਪ ਸਿੰਘ ਭੱਟੀ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਖੰਨਾ ਜ਼ਿਲ੍ਹੇ ਦਾ ਬਣਾਇਆ ਜਾਂਦਾ ਹੈ। ਨਾਲ ਹੀ ਉਹਨਾਂ ਨੂੰ ਪਾਇਲ ਦੇ ਮੰਡਲ ਦਾ ਪ੍ਰਭਾਰੀ ਵੀ ਬਣਾਇਆ ਜਾਂਦਾ, ਗੁਰਦੀਪ ਜੀ ਨੂੰ। ਸੋ ਇਹ ਤੁਹਾਡੇ ਨਾਲ ਗੱਲ ਕਰਨੀ ਸੀ। ਸਰਦਾਰ ਪਰਮਿੰਦਰ ਸਿੰਘ ਬਰਾੜ, ਜਨਰਲ ਸੈਕਟਰੀ ਪੰਜਾਬ ਤੇ ਜਿਹੜੇ ਡਿਸਪਲਿਨਰੀ ਕਮੇਟੀ ਦੇ ਇੰਚਾਰਜ ਵੀ ਹੈ, ਉਹਨਾਂ ਵੱਲੋਂ ਤੁਹਾਨੂੰ ਆਹ ਸਾਰੀ ਚਿੱਠੀ ਅਸੀਂ ਦੇ ਦਿੰਨੇ ਆ। ਆਹ ਚਿੱਠੀ ਸਾਰੀ ਜਾਰੀ ਹੋ ਗਈ ਉਹਨਾਂ ਦੇ ਖਿਲਾਫ। ਇੱਕ ਹੋਰ ਵੀ ਇਸ ਸਾਰੇ ਐਪੀਸੋਡ ਦੇ ਪਿੱਛੇ ਇੱਕ ਲੇਡੀ ਨੇ, ਜਿਨ੍ਹਾਂ ਨੇ ਇਸ ਸਾਰੇ ਐਪੀਸੋਡ ਨੂੰ ਗਰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਵੀ ਇੱਕ ਅੱਧੇ ਦਿਨ ਵਿੱਚ ਸ਼ੋ ਕਾਜ਼ ਨੋਟਿਸ ਜਿਹੜਾ ਭੇਜ, ਸ਼ੋ ਕਾਜ਼ ਨੋਟਿਸ ਭੇਜਿਆ ਜਾਏਗਾ, ਤਾਂ ਜੋ ਉਹ ਵੀ ਜਿਹੜੀ ਕੋਈ ਅੱਗੇ ਤੋਂ ਗਲਤੀ ਕਰਦੇ ਆ, ਉਸ ਨੂੰ ਦਰੁਸਤ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਪਾਰਟੀ ਦੇ ਮਸਲੇ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਪਾਰਟੀ ਦੇ ਡੈਕੋਰਮ ਦਾ, ਡਿਸਪਲਿਨ ਦਾ ਨਹੀਂ ਪਤਾ। ਉਹ ਸਤਿਕਾਰਯੋਗ ਨੇ, ਬਟ ਜੇ ਕੋਈ ਪਾਰਟੀ ਦਾ ਡਿਸਪਲਿਨ ਭੰਗ ਕਰੂਗਾ, ਉਹਨੂੰ ਵੀ ਨੋਟਿਸ ਜਾਰੀ ਹੋਏਗਾ।
ਤੇ ਮੇਰੇ ਮੈਡਮ ਜਸਵੀਰ ਕੌਰ, ਅਸੀਂ ਅੱਜ ਦੇ ਪਾਰਟੀ ਨਾਲ ਨਹੀਂ ਜੁੜੇ ਹੋਏ। ਅਸੀਂ ਪੁਰਾਣੇ ਕਾਰਿਆਕਰਤਾ ਤੇ ਪਾਰਟੀ ਦੇ ਵਫਾਦਾਰ ਸਿਪਾਹੀ ਬਣ ਕੇ ਕੰਮ ਕਰ ਰਹੇ ਹਾਂ। ਔਰ ਦੂਸਰੇ ਪਾਸੇ ਭੁਪਿੰਦਰ ਸਿੰਘ ਚੀਮਾ, ਜੋ ਤੁਹਾਨੂੰ ਪਤਾ ਹੀ ਹੈ ਕਿ ਅਕਾਲੀ ਦਲ ਨੇ ਨਗਰ ਕੌਂਸਲ ਪਾਇਲ ਦਾ ਪ੍ਰਧਾਨ ਵੀ ਬਣਾਈ ਰੱਖਿਆ, ਹਾਂਜੀ, ਤੇ ਫੁੱਲ ਪਾਵਰ ਦੇ ਕੇ ਰੱਖੀ ਹੈ। ਪੰਜਾਬ ਯੂਥ ਵੈਲਫੇਅਰ ਬੋਰਡ ਦਾ ਚੇਅਰਮੈਨ ਵੀ ਬਣਾ ਕੇ ਰੱਖਿਆ ਤੇ ਉਹ ਕੈਬਨਿਟ ਰੈਂਕ ਦੇ ਬਰਾਬਰ ਹੁੰਦਾ। ਜਦੋਂ ਉਹ ਬੰਦਾ ਅਕਾਲੀ ਪਾਰਟੀ ਦਾ ਨਹੀਂ ਬਣਿਆ, ਉਸ ਨੇ ਅਕਾਲੀ ਪਾਰਟੀ ਵਿੱਚ ਰਹਿ ਕੇ ਬਹੁਤ ਜ਼ਿਆਦਾ ਘਪਲੇ ਕੀਤੇ ਹੋਏ ਸੀ। ਉਹਨਾਂ ਘਪਲਿਆਂ ਤੋਂ ਡਰਦਾ ਮਾਰਾ ਉਹਨੇ ਸਾਡੀ ਪਾਰਟੀ ਭਾਜਪਾ ਦਾ ਹੱਥ ਫੜਿਆ, ਆਪਣੀ ਸ਼ਰਨ ਲੈਣ ਦੀ ਖਾਤਰ ਉਹਨੇ ਹੱਥ ਫੜਿਆ ਤੇ ਉਹਦਾ ਇਹ ਵੀ ਕੋਈ ਪਤਾ ਨਹੀਂ ਕਿਹੜੇ ਟਾਈਮ ਉਹ ਦੁਲੱਤਾ ਮਾਰ ਜਾਵੇ। ਤੇ ਅਸੀਂ ਤਾਂ ਸ਼ੁਰੂ ਤੋਂ ਚੱਲ, ਪਾਰਟੀ ਨੇ ਸਾਨੂੰ ਦੇਖ ਚੁੱਕੇ ਨੇ, ਅਸੀਂ ਪਾਰਟੀ ਦੇ ਨਾਲ ਵਫਾਦਾਰੀ ਨਾਲ ਚੱਲ ਰਹੇ ਹਾਂ, ਚੱਲਦੇ ਆ ਰਹੇ ਹਾਂ, ਅਸੀਂ ਵਫਾਦਾਰੀ ਨਾਲ ਚੱਲ ਰਹੇ ਹਾਂ। ਪਾਰਟੀ ਸਾਨੂੰ ਵੀ ਜਾਣਦੀ ਹੈ, ਪਾਰਟੀ ਦੇ ਜਿਹੜੇ ਉੱਚ ਲੀਡਰ ਨੇ ਉਹ ਸਾਨੂੰ ਵੀ ਜਾਣਦੇ ਨੇ, ਉਹਨਾਂ ਨੂੰ ਵੀ ਜਾਣਦੇ ਨੇ। ਬਾਕੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹ ਮੈਂ ਆਪਣੇ ਆਪ ਡਿੱਗਿਆ, ਤੁਸੀਂ ਇਹ ਦੱਸੋ, ਭੁਪਿੰਦਰ ਸਿੰਘ ਚੀਮੇ ਨੇ ਦੋ ਬੱਸਾਂ ਸਾਡੇ ਕੋਲ ਭੇਜੀਆਂ 14/4 ਨੂੰ, ਕਿਉਂਕਿ ਉਹਦਾ ਬੂਥ ਸੰਮੇਲਨ ਸੀਗੇ ਮਹਿਬੂਬ ਮੈਰਿਜ ਪੈਲਸ ਪਾਇਲ ਵਿਖੇ, ਤੇ ਉਹ ਦੋ ਬੱਸਾਂ ਵੀ ਭਰੀਆਂ, ਜਿਹੜੀ ਸਾਡੀ ਗੱਡੀ ਸੀ ਉਹ ਵੀ ਭਰੀ ਲੇਡੀਜ਼ ਦੀ, ਤੇ ਉਹਨਾਂ ਨੇ ਮਹਿਲਾ ਮੋਰਚੇ ਦੀ ਲਿਸਟ ਵੀ ਮੰਗੀ ਸੀ। ਅਸੀਂ ਜਾਂਦੇ ਸਾਰ, ਉਦੋਂ ਪ੍ਰੋਗਰਾਮ ਸ਼ੁਰੂ ਵੀ ਨਹੀਂ ਸੀ ਹੋਇਆ, ਉਦੋਂ ਹੀ ਅਸੀਂ ਭੁਪਿੰਦਰ ਚੀਮੇ ਨੂੰ ਕਹਿ ਤਾ ਸੀ ਕਿ ਦੋ ਤਿੰਨ ਲੇਡੀਜ਼ ਨੂੰ ਬਹੁਤ ਜ਼ਰੂਰੀ ਕੰਮ ਹੈ, ਤੁਸੀਂ ਲਿਸਟ ਲੈ ਕੇ ਇੱਕ ਗਰੁੱਪ ਫੋਟੋ ਬਣਾ ਕੇ ਖਿਚਾ ਕੇ ਜਲਦੀ ਫਾਰਗ ਕਰ ਦਿਓ, ਜਿਹੜੀ ਲੇਡੀਜ਼ ਨੂੰ ਜਲਦੀ ਹੈ ਉਹ ਚਲੀਆਂ ਜਾਣਗੀਆਂ, ਬਾਕੀ ਬੈਠੀਆਂ ਰਹਿਣਗੀਆਂ। ਚੱਲ ਇਹਨਾਂ ਨੇ ਸਾਡੀ ਗੱਲ ਤੇ ਕੋਈ ਗੌਰ ਨਹੀਂ ਕੀਤੀ। ਉਦੋਂ ਬਾਅਦ ਪ੍ਰੋਗਰਾਮ ਸ਼ੁਰੂ ਹੋ ਗਿਆ। ਚੱਲਦੇ ਪ੍ਰੋਗਰਾਮ ਦੇ ਵਿੱਚ ਮੈਂ ਥੱਲੇ ਤੋਂ ਉੱਠ ਕੇ ਸਗੋਂ ਸਟੇਜ ਤੇ ਗਿਆ ਤੇ ਭੁਪਿੰਦਰ ਸਿੰਘ ਚੀਮੇ ਨੂੰ ਕਿਹਾ ਕਿ ਜਲਦੀ ਤੁਸੀਂ ਲਿਸਟ ਲੈ ਲਓ ਜੀ, ਉਹਨਾਂ ਨੇ ਜਾਣਾ, ਉਹ ਜਲਦੀ ਵਾਰ-ਵਾਰ ਹੈਰਾਨ ਹੋ ਰਹੀਆਂ, ਉਹਨਾਂ ਨੇ ਘਰ ਜਾਣਾ, ਬਾਅਦ ਚੋਂ ਬੱਸ ਵੀ ਨਹੀਂ ਮਿਲਣੀ ਉਹਨਾਂ ਨੂੰ। ਤੇ ਮੇਰੇ ਮੈਡਮ ਦੇ ਨਾਲ ਲੱਗਵੇਂ ਭੁਪਿੰਦਰ ਸਿੰਘ ਚੀਮਾ ਸਟੇਜ ਤੇ ਬੈਠੇ ਸੀ। ਇਹਨਾਂ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਲਿਸਟ ਲੈ ਕੇ ਜੀ ਇੱਕ ਗਰੁੱਪ ਫੋਟੋ ਖਿਚਾ ਲਓ ਵੀ ਉਹ ਲੜਕੀਆਂ ਨੇ ਜਾਣਾ। ਸਾਡੀ ਫਿਰ ਵੀ ਸੁਣਵਾਈ ਨਹੀਂ ਕੀਤੀ ਗਈ। ਬਾਅਦ ਚੋਂ ਸਾਰਾ ਪ੍ਰੋਗਰਾਮ ਸਮਾਪਤ ਹੋ ਚੁੱਕਿਆ ਸੀ। ਜੋ ਮੁੱਖ ਮਹਿਮਾਨ ਹਰਜੀਤ ਗਰੇਵਾਲ ਸੀ, ਉਹਨਾਂ ਨੇ ਵੀ ਸਟੇਜ ਤੇ ਲੈਕਚਰ ਦੇ ਕੇ ਉਹ ਬੈਠ ਚੁੱਕੇ ਸੀਗੇ। ਤਾਂ ਅਸੀਂ ਜਾ ਕੇ ਜੋ ਸਟੇਜ ਸੈਕਟਰੀ ਸੀ ਜਤਿੰਦਰ ਸ਼ਰਮਾ, ਉਸ ਨੂੰ ਕਿਹਾ ਕਿ ਆਹ ਅਸੀਂ ਲਿਸਟ ਦੇਣੀ ਹੈ, ਵੀ ਲੇਡੀਜ਼ ਨੂੰ ਵੀ ਬੁਲਾ ਲਓ ਮਾਈਕ 'ਚ ਬੋਲ ਕੇ ਤੇ ਨਾਲੇ ਭੁਪਿੰਦਰ ਚੀਮਾ ਨੂੰ ਵੀ ਬੁਲਾ ਲਓ, ਵੀ ਅਸੀਂ ਲਿਸਟ ਦੇਣੀ ਆ, ਵੀ ਅਸੀਂ ਥੋੜ੍ਹਾ ਲੜਕੀਆਂ ਨੇ ਜਲਦੀ ਜਾਣਾ। ਤਾਂ ਉਸ ਨੇ ਰੂਡਲੀ ਬੋਲਦੇ ਹੋਏ ਨੇ ਕਿਹਾ ਕਿ ਇੱਕ ਸਾਈਡ ਤੇ ਹੋ ਕੇ ਖੜ੍ਹ, ਬਾਅਦ ਚੋਂ ਦੇਖਦੇ ਹਾਂ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜੇ ਤੁਸੀਂ ਨਹੀਂ ਬੋਲ ਸਕਦੇ, ਚਲੋ ਮੈਂ ਬੋਲ ਕੇ ਬੁਲਾ ਲੈਂਦਾ। ਤਾਂ ਉਸ ਨੇ ਮਾਈਕ ਵੀ ਖੋਲ੍ਹਿਆ ਔਰ ਮੈਨੂੰ ਗਾਲ ਤੱਕ ਵੀ ਕੱਢਤੀ। ਹਲੇ ਅਸੀਂ ਗੱਲ ਕਰ ਹੀ ਰਹੇ ਸੀ, ਇੰਨੇ ਨੂੰ ਭੁਪਿੰਦਰ ਚੀਮਾ ਵੀ ਕੋਲ ਆ ਗਏ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਉਹ ਜਿਹੜਾ ਵਾਰ-ਵਾਰ ਦਿਖਾ ਰਿਹਾ, ਉਹ ਉਦੋਂ ਇਹ ਦਿਖਾ ਰਿਹਾ, ਜਿਹੜੇ ਲਫ਼ਜ਼ ਤਾਂ ਮੈਂ ਬੋਲੇ ਨੇ ਉਹ ਤਾਂ ਦਿਖਾ ਰਿਹਾ। ਅਗਰ ਉਹ ਰੱਬ ਨੂੰ ਜਾਨ ਦੇਣੀ ਹੈ, ਜੇ ਉਹ ਸੱਚਾ ਬੰਦਾ, ਕਿਉਂਕਿ ਜਿਹੜਾ ਬੰਦਾ ਕੋਈ ਪ੍ਰੋਗਰਾਮ ਕਰਦਾ, ਸਾਰੇ ਪ੍ਰੈਸ ਰਿਪੋਰਟਰ ਉਹੀ ਬੁਲਾਉਂਦਾ ਤੇ ਉਹਨਾਂ ਦੀ ਜਿਹੜੀ ਟੀਮ ਦੇ ਜਿਹੜੇ ਵਰਕਰ ਸੀ ਉਹੀ ਮੂਵੀਆਂ ਬਣਾ ਰਹੇ ਸੀ। ਤੇ ਮੇਰੇ ਨਾਲ ਤਾਂ ਲੇਡੀ ਸਟਾਫ ਗਿਆ ਸੀ ਸਾਰਾ, ਮੇਰੀ ਮੈਡਮ ਦੇ ਨਾਲ, ਸਾਡੇ ਨਾਲ ਤਾਂ ਲੇਡੀ ਸਟਾਫ ਸਾਰਾ ਲੈ ਕੇ ਗਿਆ ਸੀ, ਤਿੰਨ ਬੱਸਾਂ ਲੇਡੀ ਦੀਆਂ ਭਰ ਕੇ ਗਏ ਸੀ। ਤੇ ਸਾਡੇ ਵਿੱਚੋਂ ਤਾਂ ਕੋਈ ਮੂਵੀ ਵੀ ਨਹੀਂ ਸੀ ਬਣਾ ਰਿਹਾ, ਉਹ ਕੱਟ ਕੱਟ ਕੇ ਪਬਲਿਕ ਨੂੰ ਦੱਸ ਰਿਹਾ, ਜੋ ਸੱਚਾਈ ਆ ਉਸ ਨੂੰ ਲੁਕੋ ਰਿਹਾ ਔਰ ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾ ਰਿਹਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਜੋ ਅਕਾਲੀ ਪਾਰਟੀ ਦਾ ਨਹੀਂ ਬਣ ਸਕਿਆ, ਉਹ ਸਾਡੀ ਭਾਜਪਾ ਦਾ ਵੀ ਕਿੱਥੇ ਬਣ ਜੂ, ਨਹੀਂ ਬਣ ਸਕਦਾ। ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਇਹ ਭਾਰਤੀ ਜਨਤਾ ਪਾਰਟੀ ਵਿੱਚ ਜ਼ਿਲ੍ਹਾ ਪ੍ਰਧਾਨ ਬਣਿਆ, ਸਾਰਾ ਖੰਨੇ ਦੀ ਜਿਹੜੀ ਸਾਰੇ ਕਾਰਿਆਕਰਤਾ ਨੇ, ਉਹ ਸਾਰੇ ਇਸ ਗੱਲ ਤੋਂ ਨਾਰਾਜ਼ ਨੇ, ਸਾਰੇ ਇਹਦਾ ਸਾਥ ਛੱਡ ਗਏ, ਇਹਨਾਂ ਦੀਆਂ ਮੀਟਿੰਗਾਂ ਸੁਣਨੀਆਂ ਛੱਡ ਗਏ। ਪਰ ਅਸੀਂ ਇੱਕ ਪਾਰਟੀ ਦੀ ਵਫਾਦਾਰੀ ਨੂੰ ਸਮਝਦੇ ਹੋਏ, ਵੋਟਾਂ ਨੂੰ ਜੋੜਦੇ ਹੋਏ ਅਸੀਂ ਲਗਾਤਾਰ ਪਾਰਟੀ ਦਾ ਕੰਮ ਕਰਦੇ ਆ ਰਹੇ ਹਾਂ। ਇਸ ਕਰਕੇ ਅਸੀਂ ਇਹਦੀ ਸਪੋਰਟ ਕਰਦੇ ਸੀ, ਇਹਦੇ ਨਾਲ ਜੁੜ ਕੇ ਚੱਲੇ ਸੀ। ਪਰ ਇਹਨੇ ਸਾਡੀ ਵੀ ਬੇਇੱਜ਼ਤੀ ਕਰਤੀ, ਸਾਨੂੰ ਵੀ ਖਤਮ ਕਰਤਾ, ਸਾਡੀਆਂ ਪੱਗਾਂ ਤੱਕ ਲਾਹਤੀਆਂ। ਔਰ ਇੱਕ ਮੈਂ ਇਹ ਵੀ ਗੱਲ ਦੱਸਣੀ ਚਾਹੂੰਗਾ ਕਿ ਚਰਨਜੀਤ ਸਿੰਘ ਅਟਵਾਲ ਜੋ ਵੱਡੇ ਕੱਦ ਦਾ ਲੀਡਰ ਸੀ, ਇਹਨਾਂ ਨੇ ਉਸ ਦਾ ਵੀ ਬਹੁਤ ਜ਼ਿਆਦਾ ਵਿਰੋਧ ਕੀਤਾ ਕਿ ਉਹ ਜਾਤੀਵਾਦ ਨੂੰ ਲੈ ਕੇ ਇਹਨਾਂ ਦੀ ਧੌਣ 'ਚ ਜੱਟਵਾਦ ਦਾ ਕਿੱਲਾ ਅੜਿਆ ਹੋਇਆ। ਜਾਤੀਵਾਦ ਨੂੰ ਲੈ ਕੇ ਇਹਨੇ ਜਾਣ ਬੁੱਝ ਕੇ ਉਹਦਾ ਵਿਰੋਧ ਕੀਤਾ ਤੇ ਉਹਨੂੰ ਐਡੇ ਤਗੜੇ ਲੀਡਰ ਨੂੰ, ਵਧੀਆ ਲੀਡਰ ਨੂੰ ਟਿਕਟ ਤੱਕ ਨਹੀਂ, ਮਤਲਬ ਟਿਕਟ ਲੈਣ ਤੱਕ ਵੀ ਵਿਰੋਧ ਕੀਤਾ ਉਹਦਾ। ਬੇਹੱਦ ਦੁੱਖ ਹੈ। ਅੱਜ ਵੀ ਇਹ ਮੇਰੇ ਨਾਲ ਐਸੇ ਤਰ੍ਹਾਂ ਹੀ ਹੋਇਆ। ਅਸੀਂ ਜਿਹੜਾ ਇਹ ਕਹਿੰਦਾ ਕਿ ਮੈਂ ਸਟੇਜ ਤੋਂ ਆਪਣੇ ਆਪ ਡਿੱਗਿਆ, ਤੁਸੀਂ ਇਹ ਦੇਖੋ, ਜਦੋਂ ਅਸੀਂ ਜਤਿੰਦਰ ਸ਼ਰਮੇ ਨਾਲ ਗੱਲ ਕਰ ਰਹੇ ਸੀ, ਫਿਰ ਇਹਦੇ ਨਾਲ ਵੀ ਕੀਤੀ, ਉਸੇ ਟਾਈਮ ਤੇ ਸਾਡੇ ਨਾਲ ਆਪਣਾ ਮਨਪ੍ਰੀਤ ਸਿੰਘ ਮਨੀ, ਕੁਲਜੀਤ ਸਿੰਘ ਤੇ ਦੂਜਾ ਨਰੇਸ਼ ਆਨੰਦ ਤੇ ਹੋਰ ਦੋ ਚਾਰ ਹੋਰ ਕਈ ਬੰਦੇ ਜਿਹੜੇ ਇਹਨਾਂ ਦੇ ਨਾਲ ਖੜੇ ਨੇ, ਇਹਨਾਂ ਦੇ ਇਸ਼ਾਰੇ ਤੇ ਭੁਪਿੰਦਰ ਸਿੰਘ ਚੀਮਾ ਤੇ ਜਤਿੰਦਰ ਸ਼ਰਮਾ ਦੇ ਇਸ਼ਾਰੇ ਤੇ ਉਹਨਾਂ ਨੇ ਸਾਡੇ ਤੇ ਅਟੈਕ ਕਰਤਾ। ਮੈਨੂੰ ਬਾਹਾਂ ਤੋਂ ਫੜ ਕੇ ਇੱਕਦਮ ਸਟੇਜ ਦੇ ਪਿੱਛੇ ਲੈ ਗਏ, ਉੱਥੇ ਕੁੱਟਮਾਰ ਕੀਤੀ, ਮੇਰੀ ਦਸਤਾਰ ਵੀ ਲਾਹਤੀ ਤੇ ਪੂਰੀ ਕੁੱਟਮਾਰ ਕਰਕੇ ਮੈਨੂੰ ਸਟੇਜ ਤੋਂ ਚੁੱਕ ਕੇ ਥੱਲੇ ਸੁੱਟਿਆ। ਅਗਰ ਮੈਂ ਉੱਥੇ ਡਿੱਗਦਾ, ਮੇਰੇ ਡਿੱਗਦੇ ਨੂੰ ਦੇਖੋ ਕਿ ਕੀ ਮੈਂ ਇਸ ਤਰ੍ਹਾਂ ਮੈਂ ਆਪਣੇ ਆਪ ਡਿੱਗ ਸਕਦਾ? ਇਹ ਕਿੰਨਾ ਬੰਦਾ ਝੂਠ ਬੋਲ ਰਿਹਾ, ਝੂਠ ਤੇ ਝੂਠ ਬੋਲ ਰਿਹਾ। ਬਹੁਤ ਮਾੜੀ ਗੱਲ।
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਹਾਂਜੀ।
ਮੈਂ ਮਹਿਲਾ ਮੋਰਚਾ ਬੀਜੇਪੀ ਖੰਨਾ ਜ਼ਿਲ੍ਹਾ ਪ੍ਰਧਾਨ।
ਅੱਛਾ।
ਹਾਂਜੀ।
ਇਸ
ਨਹੀਂ ਜੀ, ਵੈਸੇ ਪਹਿਲੀ ਗੱਲ ਤਾਂ ਜੀ ਮੈਂ ਸਾਰੇ ਪੱਤਰਕਾਰਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਆ ਕੇ ਸਾਨੂੰ ਇਹ ਸੂਚਨਾ ਦਿੱਤੀ ਹੈ, ਇਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ ਸੀ। ਦੂਜਾ ਨੰਬਰ, ਮੇਰੇ ਜਿਹੜੇ ਸੀਨੀਅਰ ਲੀਡਰ ਨੇ ਜੀ, ਉਹਨਾਂ ਬਾਰੋਂ ਮੈਨੂੰ ਹਜੇ ਕੋਈ ਸੂਚਨਾ ਨਹੀਂ ਮਿਲੀ ਹੈਗੀ। ਤੇ ਤੀਸਰਾ ਨੰਬਰ ਮੈਂ ਇਹ ਦੱਸਣਾ ਚਾਹੁੰਦੀ ਹਾਂ, ਮੈਨੂੰ ਜ਼ਿਲ੍ਹਾ ਪ੍ਰਧਾਨ ਭੁਪਿੰਦਰਜੀਤ ਨੇ ਲਾਇਆ ਹੀ ਨਹੀਂ ਜੀ। ਇਹ 31 ਦਸੰਬਰ ਨੂੰ ਅਨਾਉਂਸ ਹੋਇਆ ਤੇ ਮੈਂ ਜ਼ਿਲ੍ਹਾ ਪ੍ਰਧਾਨ ਦੂਜੀ ਵਾਰੀ ਰਿਪੀਟ ਹੋ ਗਈ ਜੀ। ਸਾਡੀ 3 ਸਾਲ ਦੀ ਟਰਨ ਹੁੰਦੀ ਹੈ ਜੀ ਜ਼ਿਲ੍ਹਾ ਪ੍ਰਧਾਨ ਦੀ, ਔਰ ਮੈਂ ਤਾਂ ਦੂਜੀ ਵਾਰੀ ਰਿਪੀਟ ਕਰਿਆ ਗਿਆ ਜੀ ਮੈਨੂੰ ਤਾਂ। ਔਰ ਮੈਂ ਓਨਾ ਚਿਰ ਇਸ ਗੱਲ ਬਾਰੇ ਕੁਝ ਨਹੀਂ ਕਹਿ ਸਕਦੀ ਜਿੰਨਾ ਚਿਰ ਸਾਡੇ ਸਤਿਕਾਰਯੋਗ ਸੰਗਠਨ ਮੰਤਰੀ ਜੀ ਨੇ ਔਰ ਸਾਡੇ ਬਹੁਤ ਸੁਲਝੇ ਹੋਏ ਨੱਡਾ ਸਾਹਿਬ ਸਤਿਕਾਰਯੋਗ ਨੇ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਬਖਸ਼ਿਆ, ਇਹ ਜ਼ਿੰਮੇਵਾਰੀ ਬਖਸ਼ੀ ਹੈ ਜੀ। ਉਹਨਾਂ ਦੇ ਹੁਕਮਾਂ ਤੋਂ ਬਿਨਾਂ ਮੈਂ ਕਿਸੇ ਨੂੰ ਕੁਝ ਨਹੀਂ ਜੀ ਦੱਸ ਸਕਦੀ ਹਲੇ। ਜਿੰਨਾ ਚਿਰ ਮੈਨੂੰ ਉਹਨਾਂ ਦਾ ਨਹੀਂ ਕੋਈ ਹੁਕਮ ਆਉਂਦਾ ਹੈਗਾ, ਓਨਾ ਚਿਰ ਮੈਂ ਹਜੇ ਕੋਈ ਇਸ ਗੱਲ ਬਾਰੇ ਕੁਝ ਨਹੀਂ ਕਹਿ ਸਕਦੀ। ਬਾਕੀ ਮੇਰੇ ਨਾਲ ਮੇਰੀ ਪਾਰਟੀ ਵਾਲੇ ਸਾਰੇ ਉੱਚ ਲੀਡਰ ਠੀਕ ਨੇ, ਤਕਰੀਬਨ ਮੇਰੀ ਡੇਲੀ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ। ਸਾਡੇ ਸੰਗਠਨ ਮੰਤਰੀ ਜੀ ਨਾਲ ਵੀ, ਸਾਡੇ ਬੀਬਾ ਜਾਏ ਇੰਦਰ ਕੌਰ ਜੀ ਨਾਲ ਵੀ, ਕੈਪਟਨ ਸਾਹਿਬ ਦੀ ਬੇਟੀ ਹੈ ਜੋ, ਬਹੁਤ ਵਧੀਆ ਮੇਰੇ ਨਾਲ ਉਹਨਾਂ ਦੇ ਸੰਬੰਧ ਨੇ ਜੀ। ਡੇਲੀ ਜਾਂ ਸਵੇਰੇ ਜਾਂ ਸ਼ਾਮ ਨੂੰ ਮੇਰਾ ਹਾਲ ਚਾਲ ਵੀ ਪੁੱਛਦੇ ਨੇ, ਮੇਰੇ ਹਸਬੈਂਡ ਦਾ ਹਾਲ ਚਾਲ ਵੀ ਪੁੱਛਦੇ ਨੇ, ਵਧੀਆ ਗੱਲ ਹੁੰਦੀ ਹੈ ਜੀ ਉਹਨਾਂ ਨਾਲ। ਔਰ ਜੋ ਭੁਪਿੰਦਰਜੀਤ ਚੀਮਾ ਜੀ ਨੇ, ਉਹ ਮੈਨੂੰ ਤਾਂ ਪਤਾ ਨਹੀਂ ਵੈਸੇ ਕਿਸ ਸੋਚ ਨਾਲ ਮੈਨੂੰ ਕਹਿ ਰਹੇ ਨੇ ਵੀ ਮੈਂ ਉਹਨੂੰ ਅਹੁਦਿਆਂ ਤੋਂ ਖਾਰਿਜ ਕਰ ਰਿਹਾ, ਤੇ ਮੈਨੂੰ ਤਕਰੀਬਨ ਉਹਨੇ ਅਹੁਦਾ ਕੋਈ ਦਿੱਤਾ ਹੀ ਨਹੀਂ ਹੈਗਾ ਜੀ। ਮੈਂ ਮਹਿਲਾ ਮੋਰਚੇ ਦੀ ਜ਼ਿਲ੍ਹਾ ਪ੍ਰਧਾਨ ਆ, ਮਲੌਦ ਮੰਡਲ ਦੀ ਮੈਂ ਪ੍ਰਭਾਰੀ ਸਾਡੇ ਸੰਗਠਨ ਮੰਤਰੀ ਜੀ ਨੇ ਲਾਇਆ ਹੋਇਆ, ਕੋਰ ਕਮੇਟੀ ਦੀ ਮੈਂਬਰ ਹੈਗੀ ਆ ਜੀ ਮੈਂ ਸਮਰਾਲੇ ਦੀ ਮਹਿਲਾ ਮੋਰਚੇ ਦੀ। ਤੇ ਮੈਨੂੰ ਤਾਂ ਜੋ ਅਹੁਦੇ ਮਿਲੇ ਹੋਏ ਨੇ, ਮੈਨੂੰ ਇਹ ਸਾਡੇ ਉੱਚ ਲੀਡਰਾਂ ਵੱਲੋਂ ਨੇ। ਮੈਨੂੰ ਅੱਜ ਤੱਕ ਸਾਡੇ ਕਰਨਵੀਰ ਢਿੱਲੋਂ ਜੀ ਸੀ, ਉਹਨਾਂ ਨੇ ਨਹੀਂ, ਜੋ ਇਹ ਜ਼ਿਲ੍ਹਾ ਪ੍ਰਧਾਨ ਲਾਉਂਦਾ ਹੁੰਦਾ ਜੀ, ਇਹ ਆਪਣੇ ਤੌਰ ਤੇ ਲਾਉਂਦੇ ਹੁੰਦੇ ਨੇ, ਪਰ ਮੈਨੂੰ ਇਹਨਾਂ ਨੇ ਨਹੀਂ ਲਾਇਆ ਜੀ, ਕਿਉਂਕਿ ਇਹ ਤਾਂ 31 ਦਸੰਬਰ ਨੂੰ ਅਨਾਉਂਸ ਹੋਇਆ, ਇਹ ਤੋਂ ਪਹਿਲਾਂ ਮੈਂ ਰਿਪੀਟ ਹੋ ਚੁੱਕੀ ਤੀ ਜੀ ਜ਼ਿਲ੍ਹਾ ਪ੍ਰਧਾਨ।